ਵਾਰਡ ਨੰਬਰ 10 ਦੇ ਵਿੱਚ ਜਿੱਥੇ ਕਿ ਗਗਨਦੀਪ ਕੌਰ ਵਾਰਡ ਇੰਚਾਰਜ ਨੇ, ਉੱਥੇ ਦੋ ਗਲੀਆਂ ਦਾ ਉਦਘਾਟਨ ਕੀਤਾ ਗਿਆ ਵਾ, ਜਿੱਥੇ ਕਿ ਲੌਕ ਟਾਈਲ ਲੱਗਣੀ ਆ। ਗਲੀਆਂ ਦੀ ਹਾਲਤ ਜਿਹੜੀ ਆ ਕਾਫੀ ਖਰਾਬ ਸੀ। ਸੋ ਉਹਦੇ 'ਚ ਇੱਕ ਗਲੀ ਤੇ ਜਿਹੜੀ ਆ ਉਹ 8 ਲੱਖ ਦੀ ਲਾਗਤ ਨਾਲ ਬਣਨੀ ਆ, ਦੂਸਰੀ ਗਲੀ ਜਿਹੜੀ ਆ 6 ਲੱਖ ਤੇ 70 ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਤਿਆਰ ਹੋਣੀ ਆ। ਸੋ ਇਹ 2 ਕੁ ਮਹੀਨੇ ਦੇ ਸਮੇਂ ਦੇ ਵਿੱਚ ਗਲੀਆਂ ਜਿਹੜੀਆਂ ਬਣ ਕੇ ਤਿਆਰ ਹੋ ਜਾਣਗੀਆਂ।
ਟੋਟਲ ਕਿੰਨਾ ਹੋ ਗਿਆ ਜੀ ਜਿਹੜਾ ਲਾਇਆ ਗਿਆ ਜੀ, ਜਿਹੜਾ ਕਿ ਪਿੱਛੇ ਵੀ ਕੀਤਾ ਹੋਇਆ ਵਾ ਜਿਹੜਾ?
ਆ ਜੀ, ਉਹਦੇ ਵਿੱਚ ਲਗਭਗ 6.5 ਲੱਖ ਜਿਹੜਾ ਉਹ ਸੜਕ ਦਾ ਜਿਹੜਾ ਬਰਮ ਬਣਨੀ ਉਹਦੇ ਤੇ ਆ, ਤੇ ਇੱਕ 8 ਲੱਖ ਦੀ ਗਲੀ ਬਣਨੀ ਆ, ਇੱਕ 6 ਲੱਖ 70 ਹਜ਼ਾਰ ਦੀ ਬਣਨੀ ਆ, ਤੇ ਕੋਈ ਪਾਰਕ ਦੇ ਵਿੱਚ ਵੀ ਜਿਹੜਾ ਵਾ ਕੰਮ ਉਹ ਲੋੜ ਅਨੁਸਾਰ ਜਿਹੜਾ ਜਿੰਨਾ ਵੀ ਉਹਦੇ ਵਿੱਚ ਖਰਚਾ ਹੋਏਗਾ। ਸੋ ਲਗਭਗ ਅੱਜ ਜਿਹੜਾ ਵਾ ਇਹ ਕੋਈ 25 ਕੁ ਲੱਖ ਰੁਪਏ ਦੇ ਲਾਗੇ ਜਿਹੜਾ ਉਹ ਉਹਦਾ ਅੱਜ ਸ਼ੁਰੂਆਤ ਕੀਤੀ ਗਈ ਆ ਵਾਰਡ ਨੰਬਰ 10 ਦੇ ਵਿੱਚ।
ਮੁਰਾਦਪੁਰ ਦਾ ਵਿਕਾਸ ਕਾਫੀ ਸਮੇਂ ਤੋਂ ਪਹਿਲਾਂ ਪਛੜਿਆ ਹੋਇਆ ਸੀ ਇਲਾਕਾ, ਤੇ ਹੁਣ ਤੁਹਾਡੇ ਵੱਲੋਂ ਕਿੰਨੀ ਕੁ ਤਰਜੀਹ ਰਹੂਗੀ ਮੁਰਾਦਪੁਰੇ ਨੂੰ ਵਿਕਸਿਤ ਕਰਨ ਵਿੱਚ?
ਮੁਰਾਦਪੁਰੇ ਦੇ ਪਹਿਲਾਂ ਜੀ ਵੇਖੋ, ਇੱਥੇ ਜ਼ਿਆਦਾ ਜਿਹੜੀ ਆ ਸੀਵਰੇਜ ਸਿਸਟਮ ਦੀ ਪ੍ਰੋਬਲਮ ਸੀ, ਉਹ ਕਾਫੀ ਹੱਦ ਤੱਕ ਹੱਲ ਹੋਈ ਆ, ਜਿਹੜੀ ਕਿ ਬੜੇ ਸਾਲਾਂ ਤੋਂ ਸੀ, ਕੋਈ 15-20 ਸਾਲ ਤੋਂ ਲੋਕਾਂ ਨੂੰ ਜਿਹੜਾ ਇੱਥੇ ਗਲੀਆਂ ਦੇ ਵਿੱਚ ਪਾਣੀ ਜਿਹੜਾ ਸੀ ਉਹਦੀ ਮੁਸ਼ਕਲ ਸਾਹਮਣਾ ਕਰਨਾ ਪੈ ਰਿਹਾ ਸੀ। ਲੋਕਾਂ ਦਾ ਲੰਘਣਾ ਵੀ ਬੜਾ ਮੁਸ਼ਕਲ ਸੀ। ਸੋ ਉਹ ਜਿਹੜੀ ਹੈ ਸੁਪਰ ਸੱਕਰ ਮਸ਼ੀਨ ਲਗਾ ਕੇ ਤੇ ਸਾਰੇ ਥੱਲਿਓਂ ਜਿਹੜਾ ਸੀਵਰੇਜ ਮੁਰਾਦਪੁਰੇ ਦਾ ਸਾਫ਼ ਕਰਾਤਾ। ਹੁਣ ਪਾਣੀ ਦੀ ਸਮੱਸਿਆ ਜਿਹੜੀ ਉਹਦੇ ਤੋਂ ਲੋਕਾਂ ਨੂੰ ਰਾਹਤ ਮਿਲੀ ਆ। ਹੁਣ ਜਿਹੜਾ ਉਹ ਅਸੀਂ ਗਲੀਆਂ, ਨਾਲੀਆਂ ਜੋ ਵੀ ਇੱਥੇ ਬਣਨ ਵਾਲਾ ਵਾ, ਉਹ ਅਸੀਂ ਸ਼ੁਰੂਆਤ ਕਰਤੀ ਆ ਤੇ ਉਹ ਜਲਦੀ ਬਣਾਵਾਂਗੇ। ਮੁਰਾਦਪੁਰੇ ਨੂੰ ਜੋ ਲੋਕਾਂ ਨੂੰ ਪਿਛਲੇ ਸਮੇਂ ਦੇ ਦੌਰਾਨ ਇਹ ਸੰਤਾਪ ਝੱਲਣਾ ਪਿਆ ਵਾ, ਉਹਦਾ ਅਸੀਂ ਇਹਨਾਂ ਨੂੰ ਤਰਜੀਹ ਦੇਵਾਂਗੇ ਕਿ ਮੁਰਾਦਪੁਰੇ ਦਾ ਵਿਕਾਸ ਜਿਹੜਾ ਉਹ ਪਹਿਲ ਦੇ ਆਧਾਰ ਤੇ ਵਧੀਆ ਕਰਾਇਆ ਜਾਵੇ।
ਵੱਖ-ਵੱਖ ਥਾਵਾਂ ਤੇ ਉਦਘਾਟਨ ਕੀਤਾ ਗਿਆ ਜੀ, ਤੇ ਕਿਹੜੀ-ਕਿਹੜੀ ਜਗ੍ਹਾ ਤੇ ਕਿਹੜੀ-ਕਿਹੜੀਆਂ ਗਲੀਆਂ ਦਾ ਉਦਘਾਟਨ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਦੇਖੋ, ਅੱਜ ਮੁਰਾਦਪੁਰੇ ਦਾ ਹੀ ਮੇਨ ਫੋਕਸ ਕੀਤਾ ਗਿਆ ਵਾ। ਮੁਰਾਦਪੁਰੇ ਦੀ ਅੱਜ ਜਿਹੜੀ ਹੈਗੀ, ਪਹਿਲਾਂ ਤਾਂ ਇੱਕ ਸੜਕ ਦੇ ਬਰਮਾਂ ਦਾ ਕਰਵਾਇਆ ਗਿਆ ਸੀਗਾ, ਉਹ ਤਕਰੀਬਨ 6.70 ਕਰੋੜ, 6.70 ਲੱਖ ਰੁਪਏ ਦਾ ਸੀਗਾ, ਜਿਹੜੇ ਬਰਮਾਂ ਦੀ ਕੰਮ ਸ਼ੁਰੂਆਤ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਇਹ ਦੋ ਗਲੀਆਂ ਦਾ ਹੋਰ ਮਹੂਰਤ ਕੀਤਾ ਗਿਆ ਵਾ, ਜਿਹਦੇ 'ਚ ਇੱਕ 8 ਲੱਖ 'ਚ ਆ ਤੇ ਇੱਕ 6.76 ਲੱਖ ਦੀ ਹੈ।
ਇਹ ਲੌਕ ਟਾਈਲ ਦੀ ਹੈਗੀ ਆ, ਜਿਹਦਾ ਅੱਜ ਮਹੂਰਤ ਹੋ ਗਿਆ ਐਮਐਲਏ ਸਾਹਿਬ ਵੱਲੋਂ, ਤੇ ਤਕਰੀਬਨ ਮਹੀਨੇ ਕੁ ਤੱਕ ਕਵਰ ਹੋ ਜਾਣਗੀਆਂ, ਤਿੰਨੇ ਗਲੀਆਂ ਬਣ ਜਾਣਗੀਆਂ।
ਕਾਫੀ ਖਸਤਾ ਹਾਲ ਸੀ ਇਹਨਾਂ ਗਲੀਆਂ ਸੜਕਾਂ ਦੀ, ਕਾਫੀ।
ਹਾਂਜੀ, ਇਹ ਕਾਫੀ ਚਿਰ ਤੋਂ ਹੀ ਇੱਥੇ ਪ੍ਰੋਬਲਮ ਸੀ। ਇੱਕ ਮੇਨ ਪ੍ਰੋਬਲਮ ਇੱਥੇ ਪਾਣੀ ਖੜਾ ਰਹਿੰਦਾ ਸੀ ਸੀਵਰੇਜ ਕਰਕੇ। ਉਹ ਸੀਵਰੇਜ ਦਾ ਇਹਨਾਂ ਦਾ ਪੱਕਾ ਹੱਲ ਕਰਵਾ ਦਿੱਤਾ ਸੁਪਰ ਸੱਕਰ ਨਾਲ। ਹੁਣ ਇਸ ਕਰਕੇ ਹੀ ਅਸੀਂ ਇਹ ਗਲੀ ਦਾ ਮਹੂਰਤ ਕੀਤਾ ਕਿ ਪਹਿਲਾਂ ਪਾਣੀ ਨਾ ਹੁਣ ਖਲੋਏਗਾ, ਹੁਣ ਇਹ ਗਲੀਆਂ ਬਿਲਕੁਲ ਟਿਕ ਜਾਣਗੀਆਂ।
ਇੱਥੇ ਤੇ ਲੋਕਾਂ ਨੂੰ?
ਕਾਫੀ ਦੇਰ ਤੋਂ ਬੜੀ ਪਰੇਸ਼ਾਨੀ ਆ ਰਹੀ ਸੀਗੀ। ਮਤਲਬ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਗਲੀਆਂ ਬੜੀਆਂ ਖਰਾਬ ਸੀਗੀਆਂ, ਨਹੀਂ ਸੀ ਬਣੀਆਂ। ਪੰਡੋਰੇ ਰੋਡ ਤਾਂ ਬਿਲਕੁਲ ਹੀ ਟੁੱਟ ਚੁੱਕਾ ਸੀਗਾ ਤੇ ਉਹ ਵੀ ਸੀ ਨਹੀਂ ਬਣਿਆ, ਤੇ ਹੁਣ ਸਾਰੀ ਮੁਰੰਮਤ ਹੋ ਜਾਏਗੀ ਤੇ ਗਲੀਆਂ ਨਵੀਆਂ ਹੀ ਬਣ ਜਾਣੀਆਂ, ਪੰਡੋਰੇ ਰੋਡ ਵੀ ਨਵਾਂ ਹੀ ਬਣ ਜਾਏਗਾ।
ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਮੁਰਾਦਪੁਰੇ ਦੇ ਵਿੱਚ? ਬਾਕੀ ਥਾਵਾਂ ਤੇ ਵੇਖਣ ਨੂੰ ਮਿਲਿਆ, ਸੀਵਰੇਜ ਦੀ ਬੜੀ ਮੁਸ਼ਕਿਲ ਆਉਂਦੀ ਹੁੰਦੀ ਸੀ, ਮੀਂਹ ਕਣੀ 'ਚ ਬੜਾ ਬੁਰਾ ਹਾਲ ਹੋ ਜਾਂਦਾ ਹੁੰਦਾ ਸੀ।
ਬਹੁਤ ਵਿਕਾਸ ਜਿਹੜਾ ਵਾ ਹੋ ਗਿਆ ਵਾ। ਵਾਕਈ ਹੀ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਸੀਵਰੇਜ ਦੀ ਤਾਂ ਬਹੁਤ ਜ਼ਿਆਦਾ ਹੀ ਮੁਸ਼ਕਲ ਹੁੰਦੀ ਸੀਗੀ, ਜਿਹੜੀ ਕਿ ਹੁਣ ਹੱਲ ਕਰ ਦਿੱਤੀ ਗਈ ਹੈਗੀ। ਹੁਣ ਮਤਲਬ ਸਾਨੂੰ ਸੀਵਰੇਜ ਵੱਲੋਂ ਕੋਈ ਪ੍ਰੋਬਲਮ ਨਹੀਂ। ਉਸ ਤੋਂ ਬਾਅਦ ਦੂਸਰਾ ਕੰਮ ਸੀਗਾ ਕਿ ਗਲੀਆਂ ਪੱਕੀਆਂ ਕਰਾਉਣੀਆਂ ਤੇ ਉਹ ਵੀ ਹੁਣ ਹੋਣ ਜਾ ਰਹੀਆਂ ਨੇ।
ਕੀ ਲੱਗਦਾ ਵਾ ਕਿ ਮੁਰਾਦਪੁਰੇ ਦਾ ਵਿਕਾਸ ਹੋਵੇਗਾ ਹੋਰ ਵਿਧਾਇਕ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਨਹੀਂ?
ਹੋ ਰਿਹਾ ਵਾ ਤੇ ਹੋਵੇਗਾ।
ਠੀਕ ਹੈ ਜੀ। ਥਾਂ ਦਾ ਉਦਘਾਟਨ ਕੀਤਾ ਮੁਰਾਦਪੁਰੇ 'ਚ, ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਮੁਰਾਦਪੁਰੇ ਤੇ ਕਿੰਨੀ ਕੁ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਸੀ ਪਹਿਲਾਂ?
ਇਹ ਅੱਜ ਜਿਹੜਾ ਐਮਐਲਏ ਸਾਹਿਬ ਨੇ ਚਾਰ ਜਗ੍ਹਾ ਤੇ ਉਦਘਾਟਨ ਕੀਤਾ ਵਾ, ਇਹਦੇ ਨਾਲ ਮੁਰਾਦਪੁਰੇ ਦਾ ਜਿਹੜਾ ਵਿਕਾਸ ਆ, ਬਹੁਤ ਜ਼ਿਆਦਾ ਜਿਹੜਾ ਵਾ ਕਿ ਵਧੀਆ ਹੋ ਜਾਊਗਾ। ਪਹਿਲਾਂ ਮੇਨ ਪ੍ਰੋਬਲਮ ਸੀ ਸੀਵਰੇਜ ਦੀ, ਉਹ ਹੁਣ ਹੱਲ ਹੋ ਗਈ ਆ। ਹੁਣ ਗਲੀਆਂ ਜਿਹੜੀਆਂ ਵਾ ਤੇ ਇਹਨਾਂ ਦੇ ਵੱਲ ਧਿਆਨ, ਇੱਕ ਪਾਰਕ ਜਿਹੜੀ ਮੁਰਾਦਪੁਰੇ ਦੀ, ਉਹਨੂੰ ਬਹੁਤ ਵਧੀਆ ਬਣਾ ਰਹੇ ਨੇ ਐਮਐਲਏ ਸਾਹਿਬ, ਅੱਜ ਉਹਦਾ ਵੀ ਉਦਘਾਟਨ ਕਰ ਰਹੇ ਨੇ।
ਕਾਫੀ ਮੁਸ਼ਕਿਲ ਆਉਂਦੀ ਹੁੰਦੀ ਪਹਿਲਾਂ ਸੀਵਰੇਜ ਦੀ ਲੈ ਕੇ ਜਾਂ ਟੁੱਟੀਆਂ ਗਲੀਆਂ ਸੜਕਾਂ ਨਾਲੀਆਂ ਕਰਕੇ, ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ ਮੁਰਾਦਪੁਰ ਦੇ ਅੱਜ?
ਪਹਿਲਾਂ ਤਾਂ ਜੀ ਇੱਥੇ ਲੰਘਣ ਯੋਗ ਨਹੀਂ ਸੀ ਸੜਕਾਂ, ਜਿਹੜੀਆਂ ਗਲੀਆਂ ਨਾਲੀਆਂ ਸੀ। ਹੁਣ ਜਿਹੜਾ ਵਾ ਬਹੁਤ ਜ਼ਿਆਦਾ ਸੁਧਾਰ ਹੋ ਗਿਆ ਵਾ। ਬੰਦਾ ਅਰਮਾਨ ਆਪਣੇ ਗੱਡੀ ਮੋਟਰ ਤੇ ਆ ਕੇ ਤੇ ਆਪਣੇ ਘਰ ਜਾ ਸਕਦਾ ਵਾ, ਆ ਸਕਦਾ ਵਾ। ਬਿਲਕੁਲ ਸੁੱਕੀ ਆ ਗਲੀਆਂ ਨਾਲੀਆਂ, ਲੰਘਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆ।
ਲੱਗਦਾ ਵਿਕਾਸ ਹੋ ਰਿਹਾ ਵਾ ਹਲਕੇ ਦਾ?
ਲੱਗ ਰਿਹਾ ਜੀ, ਬਹੁਤ ਵਧੀਆ ਵਿਕਾਸ ਹੋ ਰਿਹਾ।